Jalandhar ਦੇ ਸਿਵਲ ਹਸਪਤਾਲ ਵਿੱਚ ਨਸ਼ਾ ਛੁਡਾਊ ਕੇਂਦਰ ਦਾ ਦੌਰਾ ਕਰਨ ਦੇ ਲਈ ਕੈਬਨਿਟ ਮੰਤਰੀ Mahendra Bhagat ਪੁੱਜੇ। ਇਸ ਮੌਕੇ ਤੇ ਉਹਨਾਂ ਦੇ ਨਾਲ ਸਿਵਲ ਸਰਜਨ ਸਹਿਤ ਹੋਰ ਵੀ ਡਾਕਟਰ ਮੌਜੂਦ ਸਨ। ਇਸ ਮੌਕੇ ਤੇ ਉਹਨਾਂ ਨੇ ਡਾਕਟਰਾਂ ਨਾਲ ਗੱਲਬਾਤ ਕੀਤੀ ਅਤੇ ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਸੁਣਿਆ।
ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ, ਜਨਤਾ ਨੂੰ ਪਿਆਰ ਕਰਨ ਵਾਲੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਸਾਰੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈਗੀ। ਉਸ ਦੇ ਤਹਿਤ ਅਸੀਂ ਅੱਜ ਜੋ ਨਸ਼ਾ ਮੁਕਤੀ ਯਾਤਰਾ ਹੈ, ਉਹਦੀ ਸ਼ੁਰੂਆਤ ਕਰਕੇ ਅਸੀਂ ਗਲੀ ਗਲੀ, ਘਰ ਘਰ ਜਾ ਰਹੇ ਹਾਂ, ਵਾਰਡ ਵਾਈਜ਼ ਮੀਟਿੰਗਾਂ ਕਰ ਰਹੇ ਹਾਂ ਔਰ ਉੱਥੇ ਬਹੁਤ ਸਾਰੇ ਸਾਡੇ ਬੱਚੇ ਜਿਹੜੇ ਨੇ ਨਸ਼ਾ ਕਰਦੇ ਨੇ, ਉਹਨਾਂ ਨੂੰ ਟ੍ਰੀਟਮੈਂਟ ਕਰਾਉਣ ਲਈ ਅਸੀਂ ਸਿਵਲ ਹਸਪਤਾਲ, ਸਰਕਾਰੀ ਹਸਪਤਾਲ ਭੇਜ ਰਹੇ ਹਾਂ ਤਾਂ ਕਿ ਉਹਨਾਂ ਦਾ ਜੋ ਇਲਾਜ ਹੈ, ਕਿਉਂਕਿ ਮਾਂ-ਬਾਪ ਖਰਚਾ ਨਹੀਂ ਕਰ ਸਕਦਾ, ਇਸ ਕਰਕੇ ਸਰਕਾਰ ਆਪਣੇ ਹਸਪਤਾਲਾਂ ਤੋਂ ਉਹਨਾਂ ਦਾ ਇਲਾਜ ਫ੍ਰੀ ਕਰਾ ਰਹੀ ਹੈ ਉਹਦੇ ਨਾਲ, ਤਾਂ ਕਿ ਉਹ ਠੀਕ ਹੋ ਕੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ। ਸਰਕਾਰ ਉਹਨਾਂ ਵਾਸਤੇ ਸਕਿਲਡ ਡਿਵੈਲਪਮੈਂਟ ਸੈਂਟਰਾਂ ਤੋਂ ਉਹਨਾਂ ਨੂੰ ਟ੍ਰੇਨਿੰਗ ਦੇ ਰਹੀ ਹੈ ਤਾਂ ਕਿ ਉਹ ਠੀਕ ਹੋ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਔਰ ਆਪਣਾ ਜੋ ਚਾਹੇ ਕੰਪਿਊਟਰ ਹੈ, ਚਾਹੇ ਕੋਈ ਹੋਰ ਕਾਰੀਗਰੀ ਹੈ, ਉਹ ਕੰਮ ਕਰਕੇ ਆਪਣਾ ਜ਼ਿੰਦਗੀ ਦਾ ਨਵਾਂ ਸ਼ੁਰੂਆਤ ਕਰ ਸਕੇ। ਔਰ ਮੈਨੂੰ ਬੜਾ ਅੱਛਾ ਲੱਗਾ ਕਿ ਇੱਥੇ ਆ ਕੇ ਕਿ ਸਿਵਲ ਹਸਪਤਾਲ ਦੇ ਵਿੱਚ ਬਹੁਤ ਸਾਰੀਆਂ ਹੋਰ, ਕਿਉਂਕਿ ਸਾਡੀ ਸਰਕਾਰ ਦੀ ਜੋ ਪ੍ਰਾਇਓਰਟੀ ਹੈਗੀ ਹੈ, ਉਹ ਹੈਗੀ ਹੈ health and education and employment। ਤੁਸੀਂ ਸਾਰੇ ਜਾਣਦੇ ਹੋ ਕਿ ਐਜ਼ ਏ ਇੰਪਲੋਇਮੈਂਟ, ਕਿਉਂਕਿ ਅਗਰ ਅਸੀਂ ਨਸ਼ਾ ਛੁਡਾਉਣਾ ਹੈ, ਉਹਦੇ ਵਾਸਤੇ ਲੋਕਾਂ ਨੂੰ, ਯੁਵਾ ਨੂੰ ਅਸੀਂ ਕੰਮ ਤੇ ਲਾਉਣਾ ਹੈ। ਕੰਮ ਤੇ ਲਗਾਉਣ ਵਾਸਤੇ ਸਾਡੀ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ 55,000 ਤੋਂ ਜ਼ਿਆਦਾ ਨੌਜਵਾਨ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ, ਤੁਸੀਂ ਸਾਰੇ ਹੀ ਜਾਣਦੇ ਹੋ। ਇੱਕ ਸਾਡਾ ਉਹ ਪ੍ਰਯਾਸ ਹੈ। ਦੂਜਾ ਪ੍ਰਯਾਸ ਹੈ ਕਿ ਅਸੀਂ ਸਿਵਲ ਹਸਪਤਾਲ ਦੇ ਵਿੱਚ ਸਾਰੇ ਜਿਹੜੇ ਡਾਕਟਰ ਸਾਹਿਬਾਨਾਂ ਰਾਹੀਂ, ਆਪਣੇ ਵਲੰਟੀਅਰ ਸਾਹਿਬਾਨ ਜੋ ਮੀਟਿੰਗਾਂ ਕਰ ਰਹੇ ਹਾਂ, ਉਹਨਾਂ ਨੂੰ ਜੋ ਬੱਚਿਆਂ ਨੂੰ ਸਮਝਾ ਕੇ ਜਿਹੜੇ ਨਸ਼ਾ 'ਚ ਲੱਗ ਗਏ ਨੇ, ਸਿਵਲ ਹਸਪਤਾਲ ਇਲਾਜ ਕਰਾਈਏ ਤਾਂ ਕਿ ਉਹ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਸਕਣ।
ਇਸ ਤੋਂ ਇਲਾਵਾ ਹੋਰ ਕਿਹੜੀਆਂ ਖਾਸ ਚੀਜ਼ਾਂ ਨੇ ਜਿਨ੍ਹਾਂ ਨੂੰ ਅੱਜ ਤੁਸੀਂ ਵਾਚ ਕੀਤਾ ਇੱਥੇ ਪਹੁੰਚ ਕੇ? ਕਿਉਂਕਿ ਪਹਿਲਾਂ ਤੁਸੀਂ ਦੂਸਰੀ ਬਿਲਡਿੰਗ 'ਚ ਸੀ, ਹੁਣ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਪਹੁੰਚੇ ਹੋ।
ਕੋਈ ਕਮੀ ਵੀ ਦੇਖਣ ਨੂੰ ਮਿਲੀ ਹੈ ਜਾਂ ਸਿਰਫ ਵਧੀਆ ਦੇਖਣ ਨੂੰ ਮਿਲਿਆ?
ਦੇਖੋ ਕਿ ਜੋ ਹੈ ਮੈਂ ਇੱਥੇ ਅੱਜ ਆਇਆ ਹਾਂ, ਡਾਕਟਰ ਸਾਹਿਬ ਨੇ ਦੱਸਿਆ ਮੈਨੂੰ ਕਿ ਕਿਉਂਕਿ ਸਮੇਂ-ਸਮੇਂ ਸਿਰ ਪਹਿਲੇ ਨਾਲੋਂ ਇਸ ਹਸਪਤਾਲ 'ਚ ਬਹੁਤ ਡਿਵੈਲਪਮੈਂਟ ਹੋਈ ਹੈ। ਜਿਵੇਂ ਕਿ ਪਹਿਲੇ ਇੱਥੇ ਮੈਨੂੰ ਯਾਦ ਹੈਗਾ ਕਿ ਜੋ ਆਕਸੀਜਨ ਹੈਗੀ ਹੈ, ਉਹਦੀ ਪ੍ਰੋਬਲਮ ਕਿਸੇ ਟਾਈਮ ਆਉਂਦੀ ਸੀ ਕਿ ਜਦੋਂ ਕੋਈ ਚਾਹੀਦੀ ਜ਼ਿਆਦਾ ਹੁੰਦੀ ਸੀ, ਸਪਲਾਈ ਘੱਟ ਹੁੰਦੀ ਸੀ ਤੇ ਪ੍ਰੋਬਲਮ ਆਉਣ ਦੇ ਕਾਰਨ ਪੇਸ਼ੈਂਟ ਨੂੰ ਸਮੱਸਿਆ ਆਉਂਦੀ ਸੀ। It is good luck ਕਿ ਸਾਡੀ ਸਰਕਾਰ ਨੇ ਇੰਨੀ ਮਿਹਨਤ ਦੇ ਨਾਲ, ਸਾਡੇ ਖਾਸ ਕਰਕੇ ਹੈਲਥ ਮਿਨਿਸਟਰ ਸਰਦਾਰ ਬਲਬੀਰ ਸਿੰਘ ਜੀ ਨੇ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਇੱਥੇ ਜੋ ਹੈ ਆਕਸੀਜਨ ਗੈਸ ਦਾ ਪਲਾਂਟ ਲਗਾਇਆ। ਹੁਣ ਇਹ ਜਿੰਨੀ ਇੱਥੇ ਗੈਸ ਚਾਹੀਦੀ, ਉਸ ਤੋਂ ਜ਼ਿਆਦਾ ਇੱਥੇ ਪ੍ਰੋਡਿਊਸ ਹੁੰਦੀ ਹੈ ਔਰ ਕਦੇ ਵੀ ਆਕਸੀਜਨ ਗੈਸ ਦੀ ਇੱਥੇ ਕਮੀ ਨਹੀਂ ਆਏਗੀ। ਸੋ ਉਹਦੇ ਨਾਲ ਨਾਲ ਮੈਂ ਦੇਖਿਆ ਹੈ ਕਿ ਇੱਥੇ ਕੈਂਸਰ ਦੇ ਜੋ ਸਪੈਸ਼ਲਿਸਟ ਡਾਕਟਰ ਹੈਗੇ ਨੇ, ਐਕਸਪਰਟ ਇਨ ਕੈਂਸਰ ਡਾਕਟਰ ਜਿਹੜੇ ਨੇ, ਉਹ ਵੀ ਇੱਥੇ ਬੈਠੇ ਦੇਖੇ ਨੇ ਮੈਂ, ਜਿਹੜੇ ਕਿ ਇਲਾਜ ਵੀ ਕਰ ਰਹੇ ਨੇ। ਅੱਜ ਜੋ ਕੈਂਸਰ ਦਾ ਇਲਾਜ ਹੈ, ਸਭ ਤੋਂ ਮਹਿੰਗਾ ਇਲਾਜ ਹੈਗਾ, ਸੋ ਉਹ ਵੀ ਇੱਥੇ ਫ੍ਰੀ ਹੋ ਰਿਹਾ ਹੈ। ਇਹ ਸਰਕਾਰ ਦੀ ਬਹੁਤ ਵੱਡੀ ਉਪਲਬਧੀ ਹੈਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।